ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ ਜੀ? ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਤੇ ਤੁਸੀਂ ਪਿਛਲੇ ਵਲੌਗ ਦੇ ਵਿੱਚ ਸਾਨੂੰ ਵੇਖਿਆ ਸੀ ਕਮਾਦ ਛਿਲਦਿਆਂ, ਤੇ ਅੱਜ ਅਸੀਂ ਕਮਾਦ ਲੈ ਕੇ ਵੇਲਣੇ ਤੇ ਪਹੁੰਚ ਚੁੱਕੇ ਹਾਂ ਤੇ ਤੁਹਾਨੂੰ ਸਾਰੀ ਡਿਟੇਲ ਦੱਸਾਂਗੇ ਗੁੜ ਕਿਵੇਂ ਬਣਦਾ ਵਾ, ਕਿੱਥੋਂ ਲੈ ਕੇ ਕਿੱਥੋਂ ਤੱਕ, ਸਾਰਾ ਕੁਝ ਡਿਟੇਲ 'ਚ ਦੱਸਾਂਗੇ। ਤੇ ਆਜੋ ਸ਼ੁਰੂ ਕਰਦੇ ਹਾਂ ਵਲੌਗ।
ਸਭ ਤੋਂ ਪਹਿਲਾਂ ਤਾਂ ਜੀ ਇਹ ਵੇਲਣੇ ਦੇ ਵਿੱਚੋਂ ਗੰਨੇ ਪੀੜ ਕੇ ਤੇ ਰੋਹ ਕੱਢੀ ਜਾਂਦੀ ਹੈ ਜੀ। ਜਾਂ ਕੋਈ ਟਰੈਕਟਰ ਮਗਰ ਵੇਲਣਾ ਪਾ ਲੈਂਦਾ ਜੀ ਤੇ ਕੋਈ ਇੰਜਣ ਦੇ ਮਗਰ ਪਾ ਲੈਂਦਾ ਵਾ।
ਰੋਜਾ ਟਰੈਕਟਰ ਤੱਕ ਕੰਟਰੈਕਟਰ ਦੇਣੇ ਕਰਾਉਂਦੇ ਨਾ ਲਾਲ ਲੂਲ ਦੇ ਸੈਟਅਪ ਫਿਰ ਚੱਲਣੀ ਨਹੀਂ
ਬਟ ਆਪਾਂ ਟਰੈਕਟਰ ਦੇ ਮਗਰ ਪਾਇਆ ਇੰਜਣ ਤੇ ਰੋਹ ਕੱਢ ਰਹੇ ਹਾਂ।
ਨਹੀਂ ਨਹੀਂ, ਚੱਲ ਜਾਣੀ ਏਦਾਂ ਹੀ।
ਤੇ ਇੱਕ ਪੱਤ ਦੇ ਵਿੱਚ, ਪੱਤ ਮਤਲਬ ਕਿ ਇੱਕ ਪਿਛਲੇ ਤੁਹਾਨੂੰ ਦਿਖਾਵਾਂਗੇ ਅੱਗੇ ਅੱਗੇ ਵੀਡੀਓ ਵੇਖੀ ਜਾਇਓ। ਅਗਲੇ ਪਾਸੇ ਛੇ ਪੀਪੇ ਪਾਏ ਜਾਣਗੇ ਇਹਦੇ ਵਿੱਚ ਰੋਹ ਦੇ। ਛੇਆਂ ਪੀਪਿਆਂ ਦੀ ਇੱਕ ਪੱਤ ਨਿਕਲਦੀ ਹੈ, ਕੋਈ ਪੰਜ ਪਾ ਲੈਂਦਾ ਤੇ ਕੋਈ ਛੇ ਪਾ ਲੈਂਦਾ ਜੀ।
ਕੀ ਕਹਿੰਦਾ ਹੁੰਦਾ, ਗੰਨੇ ਚੂਪ ਲੈ ਜੱਟਾਂ ਦੇ ਪੋਰੇ, ਠੰਡੇ ਜੂਸ ਭੁੱਲ ਜਾਏਂਗੀ।
ਹਾਂ,
ਆਈ ਨੇ ਕੱਢੇ
ਇਹਨੇ ਵੱਟ ਕੱਢੇ।
ਲਾਉਣੇ ਡਾਕਟਰ ਪਰ ਪੀਪਾ ਚੁੱਕੋ ਜੀ।
ਆਹ ਪੀਪਾ ਭਰ ਗਿਆ ਤੇ ਆਹ ਵੀਰ ਇੱਕ ਲੱਗਾ ਆ ਜੀ, ਪੀਪੇ ਭਰ ਭਰ ਕੇ ਕੜਾਹੀ ਦੇ ਵਿੱਚ ਪਾ ਰਿਹਾ ਵੀਰ।
ਭਰ ਗਿਆ, ਭਰ ਗਿਆ, ਭਰ ਗਿਆ।
ਤੇ ਛੇ ਪੀਪੇ ਪਾਉਣੇ ਆਪਾਂ ਇਹਦੇ ਵਿੱਚ। ਤੇ ਸਾਫ ਸਫਾਈ ਪੂਰੀ ਆ ਜੀ, ਨਾਲ ਛਾਨਣੀ ਲਾਈ ਹੋਈ ਆ, ਕੋਈ ਤਿਣਕਾ ਜਾਂ ਕੋਈ ਹੋਰ ਕੋਈ ਕਚਰਾ ਵਗੈਰਾ ਨਾ ਜਾਵੇ।
ਹੂੰ।
ਪੂਰੀ ਸਫਾਈ ਨਾਲ ਆਪਾਂ ਗੁੜ ਬਣਾ ਰਹੇ ਹਾਂ ਜੀ।
YouTube ਤੇ ਪੇਜ ਹੈਗਾ ਕੀ ਨਾ
ਇਹ ਨੇ ਸਾਡੇ ਬਜ਼ੁਰਗ ਜਿਨ੍ਹਾਂ ਦੀ ਸਾਰੀ ਦੇਣ ਆ ਇਹ ਸਾਰਾ ਚੁੰਬਾ ਵੇਲਣਾ ਜੋ ਵੀ ਕਹਿੰਦੇ ਆਪਾਂ, ਤੇ ਇਹਨਾਂ ਨੇ ਆਪਾਂ ਨੂੰ ਗੁੜ ਖਵਾਉਣਾ ਵਾ।
ਅਸੀਂ ਰੌਹ ਪਿਉਣੀ ਤੁਹਾਨੂੰ।
ਹਾਂ, ਤੇ ਇਹਨਾਂ ਨੇ ਰੋਹ ਪਿਆਉਣੀ ਆਪਾਂ ਨੂੰ।
ਲਓ ਜੀ, ਆ ਗਈ ਰੋਹ।
ਲਓ ਜੀ, ਪੀਓ ਤੁਸੀਂ ਵੀ।
ਪੀਓ ਪੀਓ, ਅਸੀਂ ਬਾਅਦ ਚ ਪੀਨੇ।
ਹੈਂ,
ਆਵੇ ਕੁੜੀਆਂ
ਬੜੀ ਮਿੱਠੀ ਰੋਹ ਹੈ ਜੀ, ਸ਼ਹਿਦ ਨਿਰਾ।
ਐ ਭਾਜੀ
ਹੂੰ, ਵਾਹ, ਨਜ਼ਾਰਾ ਆ ਗਿਆ, ਨਜ਼ਾਰਾ। ਲਓ ਜੀ, ਅਰਦਾਸ ਕਰ ਲਓ ਜੀ ਬਾਬੇ ਦੇ ਅੱਗੇ, ਸੱਚਾ ਪਾਤਸ਼ਾਹ।
ਮਹਾਰਾਜ ਸੱਚੇ ਪਾਤਸ਼ਾਹ ਕਰਦੇ ਕਰਾਂ ਗੱਫੇ ਪੂਰੇ।
ਸ਼ੁਰੂ ਕਰਨ ਲੱਗੇ ਆ ਜੀ, ਅੱਗ ਚੁੱਲ੍ਹਾ ਡਾਹੁਣ ਲੱਗੇ ਆ।
ਉਹ ਸ਼ਰਨ ਝਾੜ ਕੇ ਨਾ ਪਰਾਂ ਸੁੱਟ ਦੇ ਜੀ।
ਤੇਰੀ ਓਟ ਆ ਲੈਣਾ ਵਧੀਆ ਵਧੀਆ।
ਛੱਡੋ ਜਕਾਰਾ ਕਰਾਂ ਬੋਲੇ ਸੋਹਣਿਆ।
ਸਤਿ ਸ੍ਰੀ ਅਕਾਲ। ਲਓ ਜੀ।
ਵੇਖਰਾ ਵੇਖੀ ਆ ਵਿਊਆਂ 'ਚ ਜਾਣੀ ਆਪਣੀ ਵੀਡੀਓ। ਸਿੱਲਾ ਜਿਹਾ ਹੈ ਬਾਲਾਂ ਨੂੰ ਨਾ ਕੁੜੀ ਲੱਗਣ ਨਹੀਂ ਠੀਕ।
ਕੋਈ ਨਹੀਂ।
ਪਰਾਲੀ ਹੋਣੀ।
ਆ ਸਾਡੇ ਬਾਪੂ ਜੀ ਦੀ ਮਿਹਨਤ ਸਦਕਾ ਹੀ ਗੁੜ ਨਿਕਲਦਾ ਪਿਆ ਵਾ, ਤੇ ਜੇ ਇਹ ਨਾ ਹੁੰਦੇ ਤਾਂ ਆ ਸਾਰਾ ਕਮਾਦ ਨਹੀਂ ਲੱਗਣਾ ਸੀ। ਆ ਜਿੰਨਾ ਤੁਸੀਂ ਕਮਾਦ ਵੇਖਣ ਦਾ ਨਾ, ਸਾਰਾ ਕਮਾਦ ਇਹਨਾਂ ਨੇ ਆਪਦੇ ਹੱਥੀਂ ਲਾਇਆ।
ਇਹਨਾਂ ਨੂੰ ਆਖੀ ਦੇ ਐਦਾਂ ਕਿ ਨਾ ਬੱਚੇ ਆਖੇ ਨਹੀਂ ਲੱਗਦੇ ਸਾਡੇ।
ਉਹ ਨਾ ਦੋ ਸਾਡੇ ਵਰਗਿਆਂ ਦੋ ਵੱਟਾਂ ਪਾਉਣੀਆਂ ਪਈ ਤਾਂ ਮੌਤ ਪੈ ਜਾਂਦੀ ਆ।
ਅਸੀਂ ਨੇ ਭਾਵੇਂ ਦਸ ਦਸ ਮਰਲੇ ਕਨਾਲ ਕਨਾਲ ਲਾਓ, ਲਾਓ ਆਪਦਾ ਤੇ ਗੁੜ ਖਾਓ।
ਗੁੜ, ਸ਼ੁੱਧ ਗੁੜ ਖਾਓ, ਕੈਮੀਕਲ ਤੋਂ ਬਚੋ, ਸ਼ੁੱਧ ਗੁੜ ਖਾਇਆ ਕਰੋ।
ਖੰਡ ਤੋਂ ਬਚੋ, ਕੈਮੀਕਲ ਤੋਂ ਬਚੋ। ਹਾਂ,
ਖੰਡ ਆਪਦੀ ਜਿਹੜੇ ਖਾਂਦੇ ਆਪਾਂ ਨਿਰਾ ਗੰਦ ਆ।
ਅਸੀਂ ਦੇਸੀ ਸਬਜ਼ੀਆਂ ਖਾਂਦੇ ਹਾਂ ਆਪਦੀਆਂ, ਐਵੇਂ ਨਹੀਂ ਤੰਦਰੁਸਤ।
ਬਿਲਕੁਲ ਬਿਲਕੁਲ ਜੀ। ਬਾਪੂ ਜੀ ਕਿੰਨੀ ਉਮਰ ਤੁਹਾਡੀ?
ਮੇਰੀ ਹੋ ਗਈ ਤਿੰਨਾਂ ਘੱਟ ਸੱਤਰ।
ਠੀਕ ਹੈ ਜੀ। ਸਤਾਹਠ ਸਾਲ ਦੇ ਵੇਖ ਲਓ ਕਿੰਨੀ ਮਿਹਨਤ ਚੱਲਣ ਦੀ ਸਤਾਹਠ ਸਾਲ ਦੀ ਉਮਰ ਦੇ ਵਿੱਚ ਵੀ।
ਹਾਂ,
ਹੂੰ
ਤੇ ਮੈਂ ਪੱਠੇ ਵੀ ਵੱਢ ਲੈਂਦਾ ਜੇ ਦਸਾਂ ਡੰਗਰਾਂ ਦੇ।
ਹਾਂ, ਤੇ ਆ ਇਹਨਾਂ ਦਾ ਬੈਠਾ ਜਿਹਾ ਪੋਤਰਾ ਮੰਜੇ ਤੇ,
ਇੱਕ ਪੋਤਰਾ ਬਾਹਰ ਗਿਆ ਈ।
ਇੱਕ ਪੋਤਰੇ ਨੂੰ ਬਾਹਰ ਘੱਲਤਾ। ਸਾਰਾ ਕਮਾਦ ਜਿੰਨਾ ਤੁਸੀਂ ਵੇਖ ਰਹੇ ਹੋ ਉੱਥੋਂ ਸਾਰਾ ਬਾਪੂ ਨੇ ਆਪ ਖੁਦ ਆਪਦੇ ਹੱਥੀਂ ਲਾਇਆ ਕਮਾਦ।
ਬਾਪੂ ਖੁਦ ਗੋਡਿਆ, ਤਿੰਨ ਚਾਰ ਗੋਡੀਆਂ ਵੀ ਦਿੱਤੀਆਂ।
ਠੀਕ ਠੀਕ ਹੈ। ਆ ਦੇਖੋ ਜੀ ਬਣਦਾ ਪਿਆ ਗੁੜ। ਕਿੰਨਾ ਟਾਈਮ ਲੱਗੂ ਹੋਰ ਜੀ ਇਹਨੂੰ?
ਲੱਗ ਜੂ ਅੱਧਾ ਪੌਣਾ ਘੰਟਾ, ਪੌਣਾ ਕੁ ਘੰਟਾ ਲੱਗ ਹੀ ਜਾ।
ਅੱਧਾ ਪੌਣਾ ਘੰਟਾ ਹੋਰ ਲੱਗ ਜਾਣਾ ਇਹਨੂੰ।
ਇਹ ਨਾ ਨਵਾਂ ਤਾਇਆ ਚੁੱਲ੍ਹਾ ਅੱਜ ਚੁੰਬਾ,
ਇਹ ਹੈ ਪਹਿਲੀ ਪੱਤ ਨਿਕਲਦੀ ਪਈ ਹਜੇ।
ਇਹ ਨਵਾਂ ਸ਼ੁਰੂ ਕੀਤਾ।
ਨਵਾਂ ਚੁੰਬਾ ਪਹਿਲਾ ਹੀ।
ਦੇਖੋ ਪਹਿਲਾ ਪੱਤ ਸ਼ੁਰੂ ਕਰਦੀ, ਨਵਾਂ ਚੁੰਬਾ ਲਾਇਆ ਵਾ ਤੇ ਇਸ ਕਰਕੇ ਥੋੜਾ ਕੁ ਟਾਈਮ ਲੱਗਣ ਦਿਆ, ਨਹੀਂ ਤੇ ਵੈਸੇ ਡੇਢ ਘੰਟੇ ਦੇ ਵਿੱਚ ਨਿਕ ਪੱਤ ਨਿਕਲ ਆਉਂਦੀ ਆ।
ਆਹਾ,
ਤੇ ਅੱਜ ਨੂੰ ਤਿੰਨ ਘੰਟੇ ਹੋ ਗਏ ਲੱਗੇ ਨੂੰ।
ਮੰਜੇ ਤੇ ਰੱਖੀ। ਆ ਬਾਲ ਕੇ ਵੇਖ, ਪੱਠੀ ਬਲਦੀ ਆ।
ਇਹ ਵੀ ਬਾਲ ਉਹ ਡਿੱਗ ਪਈ ਥੱਲੇ ਕਿ ਨਾ?
ਤੂੰ ਹੀ ਡਾਈ ਆ ਤੂੰ। ਬਣ ਗਿਆ ਤੇ ਨਹੀਂ ਚੁੱਕ ਲੈਨੇ।
ਨਹੀਂ ਹੁਣ ਆ ਚੁੱਕ ਲਈਏ ਡੰਡੇ।
ਲਓ ਜੀ, ਹੁਣ ਗੁੜ ਪੂਰੀ ਤਿਆਰੀ ਦੇ ਵਿੱਚ ਆ, ਹੈਂ, ਬਸ ਲਾਸਟ ਤੇ ਆ ਹੁਣ, ਬਸ ਥੋੜ੍ਹਾ ਕੁ ਹੋਰ ਇਹਨੂੰ ਮਾੜਾ ਜਿਹਾ ਸੰਘਣਾ ਕਰਨਾ ਵਾ।
ਡੰਗਰਾਂ ਨੂੰ
ਅਤੇ ਆਹ ਥੋੜ੍ਹਾ ਕੁ ਪਹਿਲੀ ਪੱਤ ਜਿਹੜੀ ਲੱਗੀ ਸੀ ਥੋੜ੍ਹੀ ਕੁ ਡਾਰਕ ਹੋ ਗਈ ਆ, ਥੋੜ੍ਹਾ ਕੁ ਸੇਕ ਲੱਗ ਗਿਆ ਇਸ ਪੱਤ ਨੂੰ।
ਡੰਗਰਾਂ ਇਹ ਕਹਿੰਦਾ ਪਿਓਰ ਹੈ ਨਾ।
ਹਾਂਜੀ ਹਾਂਜੀ, ਪਿਓਰ ਆ ਜੀ, ਸ਼ੁੱਧ ਗੁੜ ਆ ਜੀ, ਲੋਕਾਂ ਨੂੰ ਕੀ ਪਤਾ ਇਸ ਚੀਜ਼ ਬਾਰੇ।
ਕਿਉਂ ਸਭ ਦਰਸ਼ਨ ਨਾਲ ਲਾ ਦੇ ਕਿੱਲੇ ਸਹੀ ਨਾ, ਸਹੀ
ਲਓ ਜੀ, ਪੱਤ ਲੱਥ ਕੇ ਹੋ ਗਈ ਤਿਆਰ ਅਤੇ ਹੁਣ ਇਹਨੂੰ ਇਹਦੇ ਵਿੱਚ ਕੜਾਹੀ 'ਚੋਂ ਕੱਢ ਕੇ ਅਤੇ ਇਸ ਰਕਬੇ ਦੇ ਵਿੱਚ ਪਾਵਾਂਗੇ ਇਹਨੂੰ, ਪਾ ਕੇ ਅਤੇ ਥੋੜ੍ਹਾ ਕੁ ਫਿਰ ਠੰਡਾ ਕਰਾਂਗੇ।
ਸਹੀ ਨਾ, ਸਹੀ ਨਾ, ਸਹੀ ਨਾ, ਨਾਲ ਨਾ ਲਾ ਥੱਲੇ ਕਾਲਾ ਜਿਹਾ ਲੱਗ ਜਾਂਦਾ।
ਉਹ ਜੀ ਗੁੜ ਦਾ ਰੰਗ ਢੰਗ ਕਿੱਦਾਂ ਦਾ। ਭਾਜੀ, ਜੇ ਕਿਤੇ ਸੜਕ ਬਣੀ ਹੁੰਦੀ ਨਾ, ਜੇ ਕਿਤੇ ਸੜਕ ਬਣੀ ਹੁੰਦੀ, ਆਹ ਗੁੜ ਪੰਜਾਂ ਸੱਤਾਂ ਮਿੰਟਾਂ 'ਚ ਗ- ਠੰਡਾ ਹੋਣ ਤੋਂ ਪਹਿਲਾਂ ਪਹਿਲਾਂ ਘਰ ਲ- ਲੈ ਜਾਣਾ ਸੀ, ਨਹੀਂ ਘਰ ਪਹੁੰਚ ਜਾਣਾ ਸੀ ਖਾਣ ਵਾਸਤੇ।
ਅੱਛਾ ਅੱਛਾ।
ਏਦਾਂ ਭੜੀ ਆ। ਆਹ ਤੇ ਬੜਾ ਵਧੀਆ ਬਣਿਆ ਗੁੜ ਰੰਗ।
ਭਾਈ ਮਗਰੋਂ ਕਿਉਂ ਰੰਗ ਸੁੱਟ ਜਾਂਦੇ ਆ ਭਾਈ? ਅਜੇ ਲਾਈ ਨਹੀਂ ਨਾ ਮਸ਼ੀਨ, ਹੈਨਾ?
ਹੂੰ ਹੂੰ ਨਾ।
ਮਸ਼ੀਨ ਨਹੀਂ ਨਾ ਹੈਗੀ।
ਭਾਈ, ਆਵਾਜ਼ ਘੱਟ ਕੀਤੀ ਕਿ ਆਪਦੀ ਕਿ ਲਾਈ ਨਹੀਂ?
ਇਹ ਜੀ ਸਾਡੇ ਉਸਤਾਦ ਜੀ ਸਰਦਾਰ ਡਾਕਟਰ ਜੈ ਸਿੰਘ ਜੀ ਤੇ ਤੱਤਾ ਤੱਤੇ ਗੁੜ ਦਾ ਆਨੰਦ ਲੈ ਰਹੇ ਨੇ। ਅਸੀਂ ਵੀ ਖਾ ਲਈਏ ਕਿ ਵੇਖੀ ਜਾਣਾ।
ਘਰ ਕੋ ਨਹੀਂ ਗਾ, ਜਿੰਦਰੇ ਵੱਜੇ ਆ, ਕੰਧ ਡਿੱਗੀ ਆ, ਗੁੱਠ ਡਿੱਗੀ ਆ।
ਓ ਹੋ ਹੋ, ਬਹੁਤ ਟੇਸਟੀ, ਬਹੁਤ ਜ਼ਿਆਦਾ ਟੇਸਟੀ ਹੈ ਇਹ ਗਰਮ ਗੁੜ।
ਪੈਲੀ ਸਾਰੀ ਹੈਗੀ, ਪੈਲੀ ਤਾਂ ਬੜੀ
ਤੱਤਾ ਤੱਤਾ ਗੁੜ ਖਾਣ ਦਾ ਮਜ਼ਾ ਹੀ ਅਲੱਗ ਆ। ਇਹ ਅਸੀਂ ਘੱਟੋ ਘੱਟ ਮੈਂ ਵੀਹ ਪੱਚੀ ਸਾਲਾਂ ਬਾਅਦ ਖਾਧਾ ਤੱਤਾ ਗੁੜ।
ਪੈਲੀ ਲੱਗੂ ਹੁਣ ਪਤਾ ਵੀ ਜੇ ਇਹਦਾ ਨਾਂ
ਮੈਂ ਬੜੇ ਦਿਨਾਂ ਦੀ ਇਸ ਚੀਜ਼ ਨੂੰ ਵੇਟ ਕਰਦਾ ਪਿਆ ਹਾਂ।
ਉਹਨੂੰ ਮਾਰੀ ਤਾਕਤਾਂ ਹੀ ਤਾਂ ਉਹਨੇ ਵੀ ਲਿਖਾਇਆ।
ਲਓ ਜੀ, ਵਲੌਗ ਨੂੰ ਕਰਦੇ ਹਾਂ ਸਮਾਪਤ। ਤੇ ਜੇ ਕਿਸੇ ਨੂੰ ਗੁੜ ਚਾਹੀਦਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਵਾ। ਨੰਬਰ ਨੋਟ ਕਰ ਲਓ, ਸਤਾਨਵੇਂ ਅੱਠ ਸੌ ਗਿਆਰਾਂ ਦਸ ਤਿੰਨ ਸੌ ਨੱਬੇ। ਤੇ ਸੌ ਰੁਪਏ ਕਿਲੋ ਗੁੜ ਮਿਲੂਗਾ ਜੀ, ਸ਼ੁੱਧ ਗੁੜ ਮਿਲੂਗਾ। ਜਿਹੜਾ ਵੀ ਕੋਈ ਇਸ ਦੇ ਵਿੱਚ ਕੈਮੀਕਲ ਕੋਈ ਕੱਢ ਦੂਗਾ ਕਿ ਕੋਈ ਮਿਲਾਵਟ ਹੋਈ ਆ, ਤਾਂ ਉਹਨੂੰ ਲੱਖ ਰੁਪਇਆ ਇਨਾਮ ਦਿੱਤਾ ਜਾਊਗਾ ਜੀ। ਧੰਨਵਾਦ ਜੀ।